ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਇਆਨਿਆ ਦਾ ਮਤਲਬ ਨਾ ਸਮਝ, ਨਿਰਗੁਣਿਆਰ ਭਾਵ ਤੇਰੇ ਵਿੱਚ ਕੋਈ ਗੁਣ ਨਹੀਂ ਹੈ, ਤੈਨੂੰ ਸੋ ਪ੍ਰਭ ਭਾਵ ਜਿਸ ਨੇ ਤੈਨੂੰ ਪੈਦਾ ਕੀਤਾ ਹੈ, ਹੁਕਮ ਨੇ, ਉਸ ਨੂੰ ਸੰਭਾਲਣਾ ਚਾਹੀਦਾ ਹੈ। ਕਿਉਂਕਿ ਜਿਨੀ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ, ਭਾਵ ਜਿਨ੍ਹਾਂ ਨੇ ਤੈਨੂੰ ਪੈਦਾ ਕੀਤਾ ਹੈ ਉਹਨਾਂ ਨੂੰ ਆਪਣੇ ਚਿੱਤ ਵਿੱਚ ਰੱਖ, ਕਿਉਂਕਿ ਜਿਹੜਾ ਸੱਚ ਦਾ ਗਿਆਨ ਹੈ ਉਹ ਹੀ ਤੇਰੇ ਨਾਲ ਜਾਣ ਵਾਲਾ ਹੈ। ਬਾਕੀ ਜਿਹੜਾ ਸੰਸਾਰੀ ਗਿਆਨ ਹੈਗਾ ਉਹ ਤੇਰੇ ਨਾਲ ਜਾਣ ਵਾਲਾ ਨਹੀਂ ਹੈ। ਇੱਥੇ ਸਤਿਗੁਰ ਜੀ ਜੀਵ ਦਾ ਧਿਆਨ ਜਿਹੜਾ ਮਾਇਆ ਵਿੱਚ ਫਸਿਆ ਹੋਣ ਕਰਕੇ ਉਸਨੂੰ ਮਾਇਆ ਨੂੰ ਛੱਡ ਕੇ ਆਪਣੇ ਮੂਲ ਵੱਲ ਭਾਵ ਸੱਚ ਵੱਲ ਕਰਨ ਦੀ ਤਾਕੀਦ ਕਰਦੇ ਹਨ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਚਿੱਤਰ ਵਿਚਿੱਤਰ ਇਹ ਅਵਚੇਰਾ, ਛੱਡ ਚਿੱਤਰ ਚਿੱਤ ਰਾਖ ਚਿਤੇਰਾ। ਭਾਵ ਕਿ ਇਹ ਜਿਹੜਾ ਵਿਚਿੱਤਰ ਚਿੱਤਰ ਹੈਗਾ, ਚਿੱਤਰ ਤਾਂ ਹੁੰਦਾ ਜਿਹੜਾ ਜਿਵੇਂ ਕੋਈ ਪਿਕਚਰ ਹੈ ਜਾਂ ਫੋਟੋ ਹੈ ਉਹ ਵੱਧਦੀ ਘਟਦੀ ਨਹੀਂ, ਪਰ ਇਹ ਤਾਂ ਵਿਚਿੱਤਰ ਚਿੱਤਰ ਹੈ, ਵੱਧਦਾ ਫੁੱਲਦਾ ਹੈ। ਅਤੇ ਇਹ ਬੜਾ ਅੰਧਾ ਖੂਹ ਹੈਗਾ, ਇਹਦੇ ਵਿੱਚ ਡਿੱਗਿਆ ਹੈਗਾ ਅਤੇ ਇਹ 'ਚੋਂ ਨਿਕਲਣਾ ਬੜਾ ਮੁਸ਼ਕਿਲ ਹੈ। ਪਰ ਜੇ ਇਹ ਆਪਣੇ ਮੂਲ ਦਾ ਗਿਆਨ ਲੈਣਾ ਸ਼ੁਰੂ ਕਰ ਦੇਵੇ, ਜਿਹਨੇ ਇਹਨੂੰ ਬਣਾਇਆ ਹੈ, ਪੈਦਾ ਕੀਤਾ ਹੈ, ਤਾਂ ਇਸ ਦਾ ਇੱਥੋਂ ਛੁਟਕਾਰਾ ਹੋ ਸਕਦਾ ਹੈ। ਪਰ ਸੰਸਾਰ ਵਿੱਚ ਪੈਦਾ ਹੋਣ ਕਰਕੇ, ਸੰਸਾਰੀ ਗਿਆਨ ਲੈਣ ਕਰਕੇ ਤਾਂ ਸੰਸਾਰੀ ਚੀਜ਼ਾਂ ਨਾਲ ਮੋਹ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ। ਕਿਉਂਕਿ ਮਾਇਆ ਵਿੱਚ ਫਸਿਆ ਹੋਣ ਕਰਕੇ ਹਰੇਕ ਮਾਇਆ ਦੀ ਚੀਜ਼ ਨੂੰ ਇਹ ਪਾਉਣਾ ਚਾਹੁੰਦਾ ਹੈ, ਪਰ ਮਾਇਆ ਦੇ ਕਾਜ ਕਿਸੇ ਦੇ ਪੂਰੇ ਨਹੀਂ ਹੁੰਦੇ। ਇਸ ਕਰਕੇ ਇਹਦੇ ਵਿੱਚ ਅੱਗੇ ਤੋਂ ਅੱਗੇ ਜਾਂਦਾ ਹੋਣ ਕਰਕੇ, ਕਿਉਂਕਿ ਆਪਣਾ ਅਸਲੀ ਮੂਲ ਜਿਹੜਾ ਹੈਗਾ ਉਹ ਆਪਣਾ ਸੱਚ ਦਾ ਗਿਆਨ ਲੈਣਾ ਉਹਨੂੰ ਭੁੱਲ ਜਾਂਦਾ ਅਤੇ ਪਰ ਦੂਸਰੇ ਕੰਮਾਂ ਵਿੱਚ ਲੱਗਿਆ ਰਹਿੰਦਾ ਹੈ। ਅਤੇ ਇਸ ਕਰਕੇ ਇੱਥੇ ਸਤਿਗੁਰੂ ਜੀ ਕਹਿੰਦੇ ਹਨ ਕਿ ਤੈਨੂੰ ਆਪਣੇ ਮੂਲ ਨੂੰ ਲੱਭਣਾ ਚਾਹੀਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਤੂੰ ਜੋਤ ਦਾ ਸਰੂਪ ਹੈਗਾ, ਤੈਨੂੰ ਆਪਣੇ ਮੂਲ ਨੂੰ ਭਾਵ ਆਪਣੇ ਆਪੇ ਦੀ ਖੋਜ ਕਰਨੀ ਚਾਹੀਦੀ ਹੈ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਕਿਉਂਕਿ ਜਿਹੜਾ ਭਰਮ ਹੈ, ਅਗਿਆਨਤਾ ਹੈ, ਇਹ ਓਨਾ ਚਿਰ ਮਿਟ ਨਹੀਂ ਸਕਦਾ ਜਿੰਨਾ ਚਿਰ ਆਪਣੇ ਆਪੇ ਦੀ ਖੋਜ ਨਹੀਂ ਕਰਦਾ। ਹੁਣ ਜਿਹੜਾ ਆਪਣੇ ਆਪ ਨੂੰ ਖੋਜਣਾ, ਆਪਣੇ ਮੂਲ ਦੀ ਪਛਾਣ ਕਰਨੀ ਹੈ, ਇਹ ਗਿਆਨ ਜਿਹੜਾ ਇਹਦੇ ਨਾਲ ਜਾਣ ਵਾਲਾ ਹੈ। ਅਤੇ ਇਸ ਕਰਕੇ ਇਸ ਨੂੰ ਇਸ ਗਿਆਨ ਦੀ ਪ੍ਰਾਪਤੀ ਦੇ ਲਈ ਹੁਕਮ ਵਿੱਚ ਚੱਲਣ ਦੀ ਲੋੜ ਹੈ। ਹੁਕਮ ਵਿੱਚ ਚੱਲ ਕੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ, ਸਮਝ ਕੇ ਅਤੇ ਇਹ ਗਿਆਨ ਜੇ ਲਵੇਗਾ ਤਾਂ ਇਹ ਗਿਆਨ ਇਸ ਦੇ ਨਾਲ ਜਾਣ ਵਾਲਾ ਹੈ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਇੱਥੇ ਸਤਿਗੁਰੂ ਜੀ ਗਿਆਨ ਕਰਦੇ ਹਨ ਕਿ ਹੇ ਜੀਵ, ਤੈਨੂੰ ਰਮਈਆ ਭਾਵ ਜੋ ਤੇਰੇ ਵਿੱਚ ਰਮਿਆ ਹੋਇਆ ਹੈ, ਜਿਵੇਂ ਗੁਰਬਾਣੀ ਦਾ ਵਾਕ ਹੈ, ਸਭੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਇਸੇ ਤਰ੍ਹਾਂ ਇੱਕ ਹੋਰ ਵਾਕ ਹੈ, ਘਟ ਘਟ ਮੈਂ ਹਰ ਜੂ ਬਸੇ ਸੰਤਨ ਕੈ ਉਪਕਾਰ, ਜਾਂ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਈ। ਹੁਣ ਤੂੰ ਕਿਉਂਕਿ ਜੋਤ ਸਰੂਪ ਹੈਗਾ, ਤੈਨੂੰ ਆਪਣੇ ਮੂਲ ਦੀ ਪਛਾਣ ਕਰਨੀ ਚਾਹੀਦੀ ਹੈ, ਉਹਨੂੰ ਚੇਤੇ ਕਰਨਾ ਚਾਹੀਦਾ ਹੈ। ਚੇਤੇ ਦਾ ਮਤਲਬ ਹੈ ਉਸਦਾ ਗਿਆਨ ਲੈਣਾ ਚਾਹੀਦਾ ਹੈ, ਅਤੇ ਜੇ ਗਿਆਨ ਲਵੇਗਾ ਤਾਂ ਇਸ ਨੂੰ ਪਤਾ ਲੱਗਿਆ ਲੱਗੇਗਾ ਕਿ ਤੇਰਾ ਮੂਲ ਕੌਣ ਹੈ। ਗਿਆਨ ਲਏਗਾ ਅਤੇ ਜੇ ਇਸ ਨੂੰ ਗਿਆਨ ਚੰਗਾ ਲੱਗ ਜਾਏਗਾ, ਸੱਚ ਦਾ ਗਿਆਨ, ਕਿਉਂਕਿ ਮੂਲ ਸੱਚ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬੋਲੇ ਭਰਤਰੀ ਸੱਤ ਸਰੂਪ ਪਰਮ ਤੰਤ ਮੈਂ ਰੇਖ ਨਾ ਰੂਪ। ਕਿਉਂਕਿ ਤੂੰ ਸੱਚ ਸਰੂਪ ਹੈ, ਪਰ ਜੇ ਇਸ ਨੂੰ ਇਸ ਚੀਜ਼ ਦਾ ਗਿਆਨ ਹੋ ਜਾਏਗਾ ਤਾਂ ਫਿਰ ਇਹ ਉਸਦੇ ਜਿਹੜਾ ਉਹ ਗਿਆਨ ਹੈ, ਉਹ ਗਿਆਨ ਹੀ ਨਾਮ ਬਣ ਜਾਂਦਾ ਹੈ ਬਾਅਦ ਵਿੱਚ, ਕਿਉਂਕਿ ਜੇ ਇਸ ਨੂੰ ਸੱਚ ਦਾ ਗਿਆਨ ਮਿੱਠਾ ਲੱਗ ਜਾਵੇ। ਜਿਵੇਂ ਗੁਰਬਾਣੀ ਦਾ ਵਾਕ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਦਾਰੂ ਭਾਵ। ਭਾਵ ਜੇ ਕੋਈ ਇਸ ਗਿਆਨ ਨੂੰ ਹਜ਼ਮ ਕਰ ਲਵੇ, ਭਾਵ ਉਸ ਗਿਆਨ ਨੂੰ ਪਹਿਲਾਂ ਸਮਝ ਲਵੇ, ਸਮਝ ਕੇ ਉਸ 'ਤੇ ਚੱਲਣਾ ਸ਼ੁਰੂ ਕਰ ਦੇਵੇ, ਫਿਰ ਹੁਕਮ ਵਿੱਚ ਜਿਵੇਂ ਜਿਵੇਂ ਚੱਲਦਾ ਹੈ ਭਾਉ ਕਰਕੇ, ਤਾਂ ਇਹ ਜਿਹੜਾ ਗਿਆਨ ਹੈ ਇਹ ਨਾਮ ਬਣ ਜਾਂਦਾ ਹੈਗਾ, ਭਾਵ ਗੁਣ ਬਣ ਜਾਂਦਾ ਹੈ। ਕਵਨ ਮੂਲ ਭਾਵ ਜਿਹੜਾ ਜਦੋਂ ਇਹ ਜੀਵ ਮੂਲ ਰੂਪ ਵਿੱਚ ਹੁੰਦਾ ਹੈ ਤਾਂ ਇਹ ਅਦ੍ਰਿਸ਼ਟ ਹੁੰਦਾ ਹੈ, ਪਰ ਜਦੋਂ ਇਹ ਕਿਤੇ ਦ੍ਰਿਸ਼ਟਮਾਨ ਹੁੰਦਾ ਹੈ, ਭਾਵ ਇਸ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ, ਇਸ ਦੇ ਅੰਦਰ ਸ਼ਬਦ ਪ੍ਰਗਟ ਹੁੰਦਾ ਹੈ, ਸ਼ਬਦ ਦੇ ਰੂਪ ਵਿੱਚ ਇਹ ਸਪਰਸ਼ ਹੁੰਦਾ ਹੈ, ਤਾਂ ਇਹ ਬੋਲ ਕੇ ਦੱਸਦਾ ਹੈ, ਤਾਂ ਉਸ ਸਮੇਂ ਦ੍ਰਿਸ਼ਟਮਾਨ ਹੋ ਜਾਂਦਾ ਹੈ, ਦ੍ਰਿਸ਼ਟਾਨੀ ਹੋ ਜਾਂਦਾ ਹੈ। ਹੁਣ ਅੱਗੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ, ਜਿਨੀ ਤੂੰ ਸਾਜ ਸਵਾਰ ਸੀਗਾਰਿਆ, ਗਰਭ ਅਗਨ ਮੈਂ ਜਿਨੇ ਅਵਾਰਿਆ। ਭਾਵ ਜਿਨ੍ਹਾਂ ਨੇ ਤੈਨੂੰ ਪਹਿਲਾਂ ਸਾਜਿਆ, ਫਿਰ ਤੇਰੀ ਬੁੱਧੀ ਨੂੰ ਸਵਾਰਿਆ ਹੈਗਾ ਤੇ ਉਹਨੂੰ ਗਾਹਾਂ ਤੇ ਗਾਹਾਂ ਗਿਆਨ ਦੇ ਕੇ ਅੱਗੇ ਸ਼ਿੰਗਾਰਿਆ ਹੈ। ਕਿਉਂਕਿ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਫਿਰ ਐਂਡ ਵਿੱਚ ਇਸ ਨੂੰ ਮਨੁੱਖਾ ਜਨਮ ਮਿਲਿਆ ਹੈ, ਤਾਂ ਇਸ ਨੂੰ ਇੰਨੀਆਂ ਡਿਫਰੈਂਟ ਡਿਫਰੈਂਟ ਜੂਨਾਂ ਵਿੱਚ ਸਾਜ ਸਵਾਰ ਕੇ ਸ਼ਿੰਗਾਰਿਆ ਹੈਗਾ, ਅੱਗੇ ਤੋਂ ਅੱਗੇ ਗਿਆਨ ਦੇ ਕੇ ਇਸ ਦੀ ਬੁੱਧੀ ਨੂੰ ਡਿਵੈਲਪ ਕੀਤਾ ਹੈ। ਅਤੇ ਗਰਭ ਅਗਨ ਮੈਂ ਭਾਵ ਜਿਹੜੀ ਗਰਭ ਦੀ ਅਗਨੀ ਵਿੱਚ ਵੀ ਇਸ ਨੂੰ ਬਚਾ ਕੇ ਰੱਖਿਆ ਹੈ, ਤੇ ਉਸ ਨੂੰ ਯਾਦ ਕਰਨਾ ਚਾਹੀਦਾ ਹੈ, ਉਸ ਨੂੰ ਉਸ ਦੇ ਹੁਕਮ ਵਿੱਚ ਚੱਲਣ ਦੀ ਇਹਨੂੰ ਲੋੜ ਹੈ। ਬਾਰ ਵਿਵਸਥਾ ਤੁਝ ਹੀ ਪਿਆਰੇ ਦੂਤ, ਭਰ ਜੋਬਨ ਭੋਜਨ ਸੁਖ ਸੂਦ।
ਭਾਵ ਜਦੋਂ ਤੇਰੀ ਬਾਲ ਵਿਵਸਥਾ ਹੋਈ ਤੇ ਤੈਨੂੰ ਦੁੱਧ ਮਿਲਿਆ, ਭਾਵ ਤੈਨੂੰ ਜਿਸ ਚੀਜ਼ ਦੀ ਜ਼ਰੂਰਤ ਸੀ ਉਹ ਹੀ ਮਿਲਿਆ, ਕਿਉਂਕਿ ਛੋਟਾ ਬੱਚਾ ਜਦੋਂ ਹੁੰਦਾ ਉਹ ਦੁੱਧ ਦੇ ਸਹਾਰੇ ਹੀ ਹੁੰਦਾ ਹੈ, ਤੇ ਉਸ ਟਾਈਮ ਤੈਨੂੰ ਦੁੱਧ ਤਾਂ ਕੋਈ ਹੋਰ ਚੀਜ਼ ਨਹੀਂ ਦਿੱਤੀ ਜਿਹੜੀ ਤੇਰੇ ਸਿਹਤ ਲਈ ਹਾਨੀਕਾਰਕ ਹੋਵੇ। ਜਦੋਂ ਜੋਬਨ ਜੋਬਨ ਵਿੱਚ ਆਇਆ ਤਾਂ ਤੈਨੂੰ ਖਾਣ ਲਈ ਭੋਜਨ ਹੋਰ ਸੁੱਖ ਸੁਵਿਧਾ ਮਿਲੀਆਂ। ਜਦੋਂ ਅੱਗੇ ਬਚਨ ਆਉਂਦਾ ਹੈ, ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਨ। ਭਾਵ ਜਦੋਂ ਤੂੰ ਬਿਰਧ ਹੋ ਗਿਆ ਤੇ ਉਸ ਟਾਈਮ ਤੇਰੇ ਨਾਲ ਤੇਰੇ ਸਾਕ ਸੈਨ, ਤੇਰੇ ਰਿਸ਼ਤੇਦਾਰ ਜਾਂ ਫੈਮਿਲੀ ਹੈ, ਉਹ ਤੇਰੀ ਹੈਲਪ ਕਰਨ ਲਈ ਦਿੱਤੇ। ਤੇ ਜਦੋਂ ਤੂੰ ਚੱਲ ਫਿਰ ਨਹੀਂ ਸਕਦਾ ਤੇ ਮੁਖ ਵਿੱਚ ਪਾਣੀ ਪਾਉਣ ਨੂੰ ਜਾਂ ਰੋਟੀ ਪਾਣੀ ਫੜਾਉਣ ਨੂੰ, ਜੇ ਕਿਤੇ ਨੂੰ ਜ਼ਿਆਦਾ ਕੋਈ ਤਕਲੀਫ ਵਾਲੀ ਪ੍ਰੋਬਲਮ ਹੋਵੇ ਤਾਂ ਉਸਨੂੰ ਮੁਖ ਵਿੱਚ ਚਮਚੇ ਦੇ ਨਾਲ ਖਾਣ ਨੂੰ ਵੀ ਦਿੱਤਾ। ਇਹੋ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤੋ ਨਾਨਕ ਸੀਝੈ। ਹੁਣ ਇੱਥੇ ਉੱਪਰ ਸਾਰੀਆਂ ਸਹੂਲਤਾਂ ਦੇ ਜਿਹੜੀਆਂ ਜਿਹੜੀਆਂ ਨੂੰ ਦਿੱਤੀਆਂ ਹਨ ਉਹ ਦੱਸਿਆ ਹੈ, ਤੇ ਹੁਣ ਅੱਗੇ ਬਿਆਨ ਕਰਦੇ ਹਨ ਕਿ ਇਹ ਨਿਰਗੁਣ ਗੁਣ ਕਛੂ ਨ ਬੂਝੇ, ਕਿ ਇਹ ਇੰਨਾ ਨਾ ਸਮਝ ਹੈ ਕਿ ਇੰਨਾ ਕੁਛ ਮਿਲਣ ਦੇ ਬਾਵਜੂਦ ਵੀ ਫਿਰ ਵੀ ਇਹ ਕੁਛ ਵੀ ਸਮਝਦਾ ਨਹੀਂ ਹੈਗਾ, ਸੱਚ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਜਿਹਨੇ ਇਹਨੂੰ ਸਾਰਾ ਕੁਛ ਦਿੱਤਾ ਹੈ, ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਜਿਸ ਤੋਂ ਹੀ ਸਾਰਾ ਕੁਛ ਇਹ ਭੋਜਨ ਜਾਂ ਹੋਰ ਜੋ ਵੀ ਇਹਨੂੰ ਜ਼ਿੰਦਗੀ ਮਿਲੀ ਹੈ ਉਹ ਮਿਲੀ ਹੈ। ਪਰ ਇਹ ਇਹ ਇਸ ਕਰਕੇ ਨਿਰਗੁਣ ਹੈਗਾ ਕਿ ਜਿਹੜਾ ਇਹ ਗੁਣ ਜਿਹੜੇ ਜਿੰਨੇ ਵੀ ਇਹਨੂੰ ਇਹਦੇ 'ਤੇ ਉਪਕਾਰ ਹੋਏ ਆ ਉਹ ਸਾਰਿਆਂ ਨੂੰ ਭੁਲਾਈ ਬੈਠਾ ਹੈ ਅਤੇ ਮਾਇਆ ਦੇ ਚੱਕਰ ਵਿੱਚ ਫਸਿਆ ਹੈ। ਅੱਗੇ ਨਾਨਕ ਜੀ ਵਿਖਿਆਨ ਕਰਦੇ ਹਨ ਕਿ ਜੇ ਤੇਰੇ ਤੇਰੇ 'ਤੇ ਕਿਰਪਾ ਹੋ ਜਾਏ ਤਾਂ ਇਸ ਚੀਜ਼ ਦੀ ਸਮਝ ਆਉਂਦੀ ਹੈ, ਨਹੀਂ ਤਾਂ ਸਾਰੇ ਜਿਹੜੇ ਜੀਵ ਹੈ ਜਾਂ ਆਪਾਂ ਸਾਰੇ ਹੈ, ਸਾਰੇ ਨਿਰਗੁਣ ਆਰੇ ਹੈਗੇ ਆ, ਕਿਉਂਕਿ ਅਸੀਂ ਪਰਮੇਸ਼ਰ ਨੇ ਹੁਕਮ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਹੈ, ਪਰ ਆਪਾਂ ਸਾਰਾ ਕੁਝ ਭੁਲਾਈ ਬੈਠੇ ਹਾਂ, ਮਾਇਆ ਦੇ ਕੰਮਾਂ ਵਿੱਚ ਲੱਗੇ ਹਾਂ ਅਤੇ ਸੱਚ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਹਨ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਹੁਕਮ ਬੂਝ ਪਰਮ ਪਦ ਪਾਈ, ਇਸ ਤੇ ਉੱਪਰ ਨਹੀਂ ਵਿਚਾਰ। ਜਿਹੜਾ ਹੁਕਮ ਨੂੰ ਸਮਝਣਾ ਹੈ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ, ਪਰ ਆਪਾਂ ਨੂੰ ਨਾ ਸਮਝ ਹੋਣ ਕਰਕੇ ਆਪਾਂ ਨੂੰ ਲੱਗਦਾ ਕਿ ਮੈਂ ਕੁਛ ਕਰਦਾ ਹਾਂ। ਤੇ ਗੁਰਬਾਣੀ ਦਾ ਵਾਕ ਹੈ, ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ। ਭਾਵ ਸਾਰੇ ਹੁਕਮ ਵਿੱਚ ਆਉਂਦੇ ਹਨ ਤੇ ਹੁਕਮ ਵਿੱਚ ਰਹਿੰਦੇ ਹਨ ਤੇ ਐਂਡ ਵਿੱਚ ਹੁਕਮ ਵਿੱਚ ਹੀ ਸਮਾ ਜਾਂਦੇ ਹਨ। ਪਰ ਭੁਲੇਖੇ ਕਰਕੇ ਮੰਨੀ ਜਾਂਦਾ ਕਿ ਮੈਂ ਕੁਛ ਕਰਦਾ ਹਾਂ, ਇਸੇ ਲਈ ਮੈਂ ਕੁਛ ਕਰਦਾ ਦਾ ਜਿਹੜਾ ਇਸ ਦਾ ਖਿਆਲ ਹੈ, ਇਹੋ ਹੀ ਇਹਨੂੰ ਮੁੜ ਮੁੜ ਜੂਨਾਂ ਵਿੱਚ ਲਈ ਫਿਰਦਾ ਹੈ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਹਰ ਜੀਉ ਭਾਵੈ ਸੋਈ ਜੀਉ ਕਰਨ। ਕਿਉਂਕਿ ਜੋ ਹੁਕਮ ਨੂੰ ਪਾਉਂਦਾ ਹੈ ਉਹੀ ਹੁੰਦਾ ਹੈ, ਪਰ ਇਹ ਭੁਲੇਖੇ ਜਾਂ ਅਗਿਆਨਤਾ ਜਾਂ ਭਰਮ ਜਾਂ ਦੁਰਮਤ ਕਰਕੇ ਇਹ ਆਪਣੇ ਆਪ ਨੂੰ ਦੋਸ਼ੀ ਮੰਨ ਲੈਂਦਾ ਹੈ ਕਿ ਮੈਂ ਕਰਦਾ ਹਾਂ।
ਇਸ ਲਈ ਇਹ ਨਾ ਸਮਝ ਹੋਣ ਕਰਕੇ ਇਹ ਗੁਣਾਂ ਨੂੰ, ਗੁਰਬਾਣੀ ਦੇ ਉਪਦੇਸ਼ ਨੂੰ ਸਮਝਦਾ ਨਹੀਂ ਹੈ, ਬੁੱਝਦਾ ਨਹੀਂ ਹੈ। ਇਸ ਲਈ ਨਾਨਕ ਜੀ ਬੇਨਤੀ ਕਰਦੇ ਹਨ ਕਿ ਜੇ ਤੇਰੀ ਪਰਮੇਸ਼ਰ ਦੀ ਭਾਵ ਕਿਰਪਾ ਹੋ ਜਾਵੇ ਤਾਂ ਇਸ ਨੂੰ ਵੀ ਇਸ ਚੀਜ਼ ਦੀ ਸਮਝ ਆ ਸਕਦੀ ਹੈ, ਇਸ ਆਵਾਗਮਨ ਦੇ ਚੱਕਰ ਚੋਂ ਨਿਕਲ ਸਕਦਾ ਹੈ। ਜੇ ਪ੍ਰਸਾਦ ਧਰ ਉੱਪਰ ਸੁਖ ਵਸੈ, ਸੁਤ ਭਰਾਤ ਮੀਤ ਬਨਤਾ ਸੰਗ ਹਸੈ। ਕਿ ਜਿਸ ਦੀ ਕਿਰਪਾ ਨਾਲ ਤੂੰ ਇਸ ਸੰਸਾਰ ਵਿੱਚ ਸੁਖੀ ਵਸਦਾ ਹੈ, ਤੇਰੇ ਪੁੱਤਰ, ਭਰਾ, ਮਿੱਤਰ, ਪਤਨੀ ਸਾਰਿਆਂ ਦੇ ਨਾਲ ਹੱਸਦਾ ਖੇਡਦਾ ਹੈ, ਇਹ ਕਿਸ ਦੀ ਕਿਰਪਾ ਨਾਲ ਮਿਲਿਆ ਹੈ? ਇਹ ਹੁਕਮ ਅਨੁਸਾਰ ਮਿਲਿਆ ਹੈ। ਇਸ ਕਰਕੇ ਤੈਨੂੰ ਉਸ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਭਵ ਕਮੁੱਲਾ। ਜਿਸ ਦੀ ਕਿਰਪਾ ਨਾਲ ਇਹ ਠੰਡਾ ਜਲ ਪਾਣੀ ਭਾਵ ਪੀਂਦਾ ਹੈ, ਸੁਖਦਾਈ ਜਿਹੜੀ ਪਵਨ ਹੈਗੀ ਆ, ਅੱਗ ਹੈ, ਇਹ ਅਮੁੱਲ ਹੈ, ਇਹਦਾ ਕੋਈ ਮੁੱਲ ਨਹੀਂ। ਇਹ ਸਾਰੇ ਜੋ ਵੀ ਚੀਜ਼ਾਂ ਆਪਾਂ ਨਿੱਤ ਵਰਤੋਂ ਵਿੱਚ ਯੂਜ਼ ਕਰਦੇ ਹਾਂ, ਆਪਾਂ ਤਾਂ ਬਣਾਈਆਂ ਨਹੀਂ ਹਨ। ਇਸ ਲਈ ਸਾਨੂੰ ਜਿਸ ਨੇ ਬਣਾਈਆਂ ਉਸ ਤੋਂ ਕੁਰਬਾਨ ਹੋਣਾ ਚਾਹੀਦਾ ਹੈ, ਕਿਉਂਕਿ ਇਹ ਚੀਜ਼ਾਂ ਆਪਾਂ ਬਣਾ ਨਹੀਂ ਸਕਦੇ। ਤਾਂ ਫਿਰ ਆਪਾਂ ਇਹਨੂੰ ਜਦੋਂ ਇਸ ਚੀਜ਼ਾਂ ਨੂੰ ਵਰਤਦੇ ਹਾਂ ਤਾਂ ਸਾਨੂੰ ਇਸ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜੇ ਪ੍ਰਸਾਦ ਭੋਗੇ ਸਭ ਰਸਾ, ਸਗਲ ਸਮੱਗਰੀ ਸੰਗ ਸਾਥ ਵਸਾ। ਕਿ ਜਿਸ ਦੀ ਕਿਰਪਾ ਦੁਆਰਾ ਤੂੰ ਸਾਰੇ ਰਸਾਂ ਨੂੰ ਭਾਵ ਫਲ ਫਰੂਟ ਹੋਰ ਜ਼ਿੰਦਗੀ ਦੇ ਜੋ ਵੀ ਕਾਰ ਵਿਹਾਰ ਦੇ ਕੰਮ ਹੈ, ਉਹਨਾਂ ਵਿੱਚ ਸਾਰੀਆਂ ਚੀਜ਼ਾਂ ਤਾਂ ਪਰਮੇਸ਼ਰ ਦੀਆਂ ਭਾਵ ਹੁਕਮ ਦੀਆਂ ਬਣਾਈਆਂ ਹੋਈਆਂ ਆਪਾਂ ਵਰਤਦੇ ਹਾਂ। ਸਾਰੀ ਸਮੱਗਰੀ ਖਾਣ ਪੀਣ ਵਾਲੀਆਂ ਵੀ ਵਸਤਾਂ ਜੇ ਪਰਮੇਸ਼ਰ ਨੇ ਸਾਰੇ ਬੀਜ ਉਹਨਾਂ ਦੇ ਪੈਦਾ ਕੀਤੇ ਹਨ, ਉਹਨਾਂ ਨੂੰ ਪੈਦਾ ਕੀਤਾ ਤਾਂ ਹੀ ਆਪਾਂ ਉਹਨਾਂ ਦਾ ਆਨੰਦ ਮਾਣਦੇ ਹਾਂ। ਪਰ ਜੇ ਉਹਨੇ ਪੈਦਾ ਹੀ ਨਾ ਕੀਤੀ ਹੁੰਦੀ ਇਹੋ ਜਿਹੀ ਕੋਈ ਚੀਜ਼, ਤਾਂ ਫਿਰ ਆਪਣਾ ਜਿਹੜਾ ਜ਼ਿੰਦਗੀ ਦਾ ਨਿਰਵਾਹ ਹੋਣਾ ਬਹੁਤ ਮੁਸ਼ਕਲ ਹੋ ਜਾਣਾ ਸੀ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸੇ ਤਿਆਗ ਅਵਰ ਸੰਗ ਰਚਨਾ। ਕਹਿੰਦੇ ਜਿਸ ਨੇ ਤੈਨੂੰ ਇਹ ਹੱਥ, ਪਾਂਵ, ਕੰਨ, ਅੱਖਾਂ, ਰਸਨਾ ਭਾਵ ਅਕਲ ਦਿੱਤੀ ਹੈ, ਜਾਂ ਜੀਭ ਕਹਿ ਲਓ, ਪਰ ਉਹਨੂੰ ਰਸਨਾ ਜਦੋਂ ਕਹਿੰਦੇ ਆ ਕਿ ਕਿਉਂਕਿ ਉਹ ਮੇਨ ਜਿਹੜੀ ਸ਼ਕਤੀ ਹੈ ਉਹਨੂੰ ਰਸਨਾ ਕਿਹਾ ਹੈਗਾ, ਕਿਉਂਕਿ ਉਹ ਹੈ ਤਾਂ ਹੀ ਸਾਰਾ ਸਿਸਟਮ ਇਹ ਕੰਮ ਵਿੱਚ ਆਉਂਦਾ ਹੈ। ਕਹਿੰਦੇ ਉਸ ਨੂੰ ਛੱਡ ਕੇ ਤੂੰ ਹੋਰ ਅਵਰ ਸੰਗ ਰਚਨਾ ਦਾ ਮਤਲਬ ਕਿ ਹੋਰ ਮਾਇਆ ਦੇ ਕੰਮਾਂ ਵਿੱਚ ਲੱਗਾ ਹੋਇਆ ਹੈ ਪਰਮੇਸ਼ਰ ਨੂੰ ਭੁੱਲ ਕੇ।
ਐਸੇ ਦੋਖ ਮੂੜ ਅੰਧ ਵਿਆਪੈ, ਨਾਨਕ ਕਾਢ ਲੇਹੁ ਪ੍ਰਭ ਆਪੇ। ਐਸੇ ਜਿਹੜੇ ਦੋਖ, ਇਹ ਜਿਹੜਾ ਹੁਕਮ ਦਾ ਵਿਰੋਧ ਕਰਦਾ ਹੈ, ਇਸ ਕਰਕੇ ਮੂਰਖ ਨੂੰ ਅਗਿਆਨਤਾ ਅੱਗੇ ਤੋਂ ਅੱਗੇ ਵੱਧਦੀ ਜਾ ਰਹੀ ਹੈ। ਇਸ ਕਰਕੇ ਨਾਨਕ ਜੀ ਬੇਨਤੀ ਕਰਦੇ ਹਨ ਕਿ ਇੱਥੇ ਤਾਂ ਜਿਹੜਾ ਜੀਵ ਹੈ ਇਸ ਤਰ੍ਹਾਂ ਅੱਗੇ ਤੋਂ ਅੱਗੇ ਹੁਕਮ ਦਾ ਵਿਰੋਧ ਕਰਨ ਕਰਕੇ ਡੂੰਘੀ ਖਾਈ ਵਿੱਚ ਡਿੱਗਦਾ ਜਾ ਰਿਹਾ ਹੈ, ਪਰ ਨਾਨਕ ਤੇ ਕਿਰਪਾ ਕਰੋ ਤਾਂ ਕਿ ਮੈਂ ਇਸ ਚੱਕਰ ਵਿੱਚੋਂ ਨਿਕਲ ਸਕਾਂ। ਤੇ ਸਾਨੂੰ ਵੀ ਇਹੀ ਤਾਕੀਦ ਕਰਦੇ ਹਨ ਕਿ ਹੁਕਮ ਵਿੱਚ ਚੱਲਣ ਨਾਲ ਹੀ ਇਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਆਦਿ ਅੰਤ ਜੋ ਰਾਖਨਹਾਰ, ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਭਾਵ ਜਿਹੜਾ ਤੈਨੂੰ ਆਦਿ ਸੱਚ, ਜਦੋਂ ਆਦਿ ਸੱਚ ਸੀ, ਜਦੋਂ ਜੇ ਸੰਸਾਰ ਪੈਦਾ ਵੀ ਨਹੀਂ ਹੋਇਆ ਸੀ, ਉਦੋਂ ਵੀ ਤੇਰੀ ਰੱਖਿਆ ਕਰਦਾ ਸੀ, ਤੇ ਜਦੋਂ ਇਹ ਸੰਸਾਰ ਨਹੀਂ ਹੋਣਾ ਉਹਨੇ ਉਦੋਂ ਵੀ ਰੱਖਿਆ ਕਰਨੀ ਹੈ, ਤੇ ਉਸ ਨਾਲ ਤੂੰ ਪ੍ਰੀਤ ਕਿਉਂ ਨਹੀਂ ਕਰਦਾ? ਕਿਉਂਕਿ ਅਗਿਆਨਤਾ ਅਵਸਥ ਹੋਣ ਕਰਕੇ ਉਸ ਨੂੰ ਇਹ ਭੁੱਲ ਗਿਆ ਹੈਗਾ। ਜਾ ਕੀ ਸੇਵਾ ਨਵਨਿਧੀ ਪਾਵੈ, ਤਾ ਸਿਉ ਮੂੜਾ ਮਨ ਨਹੀਂ ਲਾਵੇ। ਜਿਸ ਦੀ ਸੇਵਾ ਕਰਨ ਨਾਲ ਇਸ ਨੂੰ ਨਵਾਂ ਖਜ਼ਾਨਾ, ਭਾਵ ਸੱਚ ਦਾ ਗਿਆਨ, ਬ੍ਰਹਮ ਦਾ ਗਿਆਨ, ਆਤਮਾ ਦਾ ਗਿਆਨ, ਆਪਣੇ ਆਪੇ ਦਾ ਗਿਆਨ ਹੋਣਾ ਹੈ। ਉਸ ਗਿਆਨ ਨੂੰ ਲੈਣ ਵਿੱਚ ਇਹ ਮੂਰਖ ਜਿਹੜਾ ਮਨ ਹੈ ਆਪਣੇ ਆਪ ਨਾਲ ਧਿਆਨ ਨਹੀਂ ਲਾਉਂਦਾ ਤੇ ਹੋਰ ਹੀ ਦੂਸਰੇ ਕੰਮਾਂ ਵਿੱਚ ਫਸਿਆ ਰਹਿੰਦਾ ਹੈ। ਜੋ ਠਾਕਰ ਸਦ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਇੱਥੇ ਸ਼ਬਦ ਠਾਕਰ ਇਸ ਦੇ ਮੂਲ ਲਈ ਵਰਤਿਆ ਗਿਆ ਹੈ ਕਿ ਜਿਹੜਾ ਠਾਕਰ ਹੈਗਾ ਉਹ ਤੇਰੇ ਨਾਲ ਹਮੇਸ਼ਾ ਰਹਿੰਦਾ ਹੈ, ਤੂੰ ਅਗਿਆਨਤਾ ਕਰਕੇ ਉਹਨੂੰ ਦੂਰ ਮੰਨਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਠਾਕਰ ਹਮਰਾ ਸਦ ਬੋਲੰਤਾ, ਸਰਬ ਜੀਆ ਕੋ ਪ੍ਰਭ ਦਾਨ ਦੇਤਾ। ਭਾਵ ਜਿਹੜਾ ਬੋਲਣ ਵਾਲਾ ਹੈ ਉਹ ਠਾਕਰ ਹੈ ਤੇ ਉਹ ਸਾਰਿਆਂ ਨੂੰ ਹੀ ਹੁਕਮ ਦੁਆਰਾ, ਸ਼ਬਦ ਦੁਆਰਾ ਦਾਨ ਦਿੰਦਾ ਹੈ। ਜਿਹੜਾ ਆਪਣਾ ਮੂਲ ਹੈ ਉਹ ਹੀ ਆਪਣਾ ਠਾਕਰ ਹੈਗਾ। ਉਹਨੂੰ ਪ੍ਰਭ ਦਾਨ ਦੇਤਾ ਵੀ ਕਿਹਾ ਹੈ, ਕਿਉਂਕਿ ਸ- ਗੁਰਬਾਣੀ ਦਾ ਵਾਕ ਹੈ ਸਤਿਗੁਰ ਸਤਿਗੁਰ ਤੇ ਨਾਮ ਪਾਇਆ ਜਾਵੇ। ਕਿਉਂਕਿ ਸਾਨੂੰ ਜਿਹੜੀ ਵੀ ਐਨਰਜੀ ਜਾਂ ਜੋ ਵੀ ਕੁਛ ਪ੍ਰਾਪਤ ਹੋ ਰਿਹਾ ਸਾਡੇ ਮੂਲ ਦੁਆਰਾ ਹੀ ਹੋ ਰਿਹਾ ਹੈ। ਇਸ ਕਰਕੇ ਸਾਨੂੰ ਉਸ ਦੀ ਸੇਵਾ ਕਰਨੀ ਚਾਹੀਦੀ। ਤਾਂ ਹੀ ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ, ਕਿ ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ ਉਦੋਂ ਉਸ ਦੀ ਸੇਵਾ ਹੁੰਦੀ ਅਸਲ ਵਿੱਚ, ਕਿਉਂਕਿ ਜਦੋਂ ਧਿਆਨ ਆਪਣਾ ਉਸ ਉਸ ਦੇ ਨਾਲ ਜੁੜਦਾ ਜੁੜ ਕੇ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਉਹਦੇ ਵਿੱਚੋਂ ਜਿਹੜਾ ਗਿਆਨ ਮਿਲਦਾ ਹੈ ਇਹੀ ਆਪਣੇ ਮੂਲ ਦੀ ਸੇਵਾ ਹੈ।
ਪਰ ਅੱਗੇ ਇੱਕ ਗੁਰਬਾਣੀ ਦਾ ਵਾਕ ਆਉਂਦਾ ਕਿ ਅੰਤਰ ਦੇਉ ਨਾ ਜਾਣੇ ਅੰਧ, ਭਰਮ ਕਾ ਮੋਹਿਆ ਪਾਵੈ ਫੰਦ। ਪਰ ਇਹ ਅਗਿਆਨਤਾ ਕਰਕੇ ਇਹ ਆਪਣੇ ਆਪ ਨੂੰ ਹੰਕਾਰ ਕਰਕੇ ਜਾਣਦਾ ਕਿ ਮੈਂ ਹੀ ਸਭ ਕੁਛ ਹੈ। ਇਸ ਕਰਕੇ ਆਪਣੇ ਅੰਦਰ ਜਿਹੜਾ ਦਾਨ ਦੇਣ ਵਾਲਾ ਹੈ ਜਾਂ ਜਿਹੜਾ ਗਿਆਨ ਦੇਣ ਵਾਲਾ ਹੈ ਉਸ ਨੂੰ ਜਾਣਦਾ ਨਹੀਂ ਹੈ। ਭਰਮ ਦੇ ਵਿੱਚ ਮੋਹਿਆ ਹੋਣ ਕਰਕੇ ਫਾਹਿਆਂ ਵਿੱਚ ਫਸਿਆ ਹੋਇਆ ਹੈ। ਇਸ ਦੇ ਸਿਰ ਉੱਤੇ ਹਮੇਸ਼ਾ ਹੀ ਭਾਵ ਜਮ ਦੀ ਤਲਵਾਰ ਲਟਕੀ ਰਹਿੰਦੀ ਹੈ ਤੇ ਹਮੇਸ਼ਾ ਇਹ ਡਰ ਵਿੱਚ ਰਹਿੰਦਾ ਹੈ, ਸਹਿਮਿਆ ਰਹਿੰਦਾ ਹੈ। ਜਾ ਕੀ ਟਹਿਲ ਪਾਵੈ ਦਰਗਹਿ ਮਾਨ, ਤਿਸੈ ਵਿਸਾਰੈ ਮੁਗਧ ਅਜਾਨ। ਜਿਸ ਦੀ ਸੇਵਾ ਕਰਨ ਦੇ ਨਾਲ ਦਰਗਹਿ ਵਿੱਚ ਭਾਵ ਸਰੀਰ ਛੱਡਣ ਤੋਂ ਬਾਅਦ ਤਾਂ ਇਸ ਨੂੰ ਮਾਣ ਮਿਲ ਸਕਦਾ ਹੈ, ਇਸ ਨੂੰ ਬ੍ਰਹਮ ਗਿਆਨ ਹੋ ਸਕਦਾ ਹੈ, ਇਸ ਨੂੰ ਆਪੇ ਦਾ ਗਿਆਨ ਹੋ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਭਾਵ ਕਿ ਇਹ ਸੰਤ ਟਹਿਲ ਕਰਨ ਦਾ ਸਮਾਂ ਹੈ, ਕਿਉਂਕਿ ਮਨੁੱਖਾ ਦੇਹੀ ਹੈਗੀ ਆ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਹੁਣ ਇਹ ਜਿਹੜੀ ਦੇਹ ਮਿਲੀ ਹੈ, ਸਰੀਰ ਮਿਲਿਆ ਹੈ, ਗਿਆਨ ਇੰਦਰੀ ਮਿਲੇ ਹਨ, ਇਹ ਆਪਣੇ ਮੂਲ ਦੀ ਸੇਵਾ ਕਰਨ ਲਈ ਮਿਲੇ ਹਨ। ਤੇ ਜੇ ਆਪਾਂ ਇੱਥੋਂ ਲਾਹਾ ਕੀ ਖੱਟਣਾ, ਲਾਹਾ ਇਹੋ ਹੀ ਖੱਟ ਸਕਦੇ ਹਾਂ ਕਿ ਇਹ ਗੁਰਬਾਣੀ ਦਾ ਉਪਦੇਸ਼ ਲੈ ਕੇ, ਸੁਣ ਕੇ, ਮੰਨ ਕੇ, ਉਸਨੂੰ ਚੱਲ, ਉਸ ਦੇ ਉੱਤੇ ਚੱਲ ਕੇ ਆਪਾਂ ਆਪਣੀ ਜਿਹੜੀ ਅਕਲ ਨੂੰ ਸਵਾਰ ਸਕਦੇ ਹਾਂ, ਤੇ ਤਾਂ ਕਿ ਸਾਨੂੰ ਅੱਗੇ ਦਰਗਾਹ ਵਿੱਚ ਮਾਣ ਮਿਲ ਸਕੇ। ਰੇ ਰੇ ਦਰਗਹਿ ਕਹੇ ਨਾ ਕੋਈ, ਆਓ ਬੈਠ ਆਦਰ ਸਭ ਦੇਊ। ਤਾਂ ਕਿ ਸਾਨੂੰ ਫਿਰ ਹਰ ਪਾਸੇ ਆਦਰ ਮਿਲੇਗਾ, ਕਿਉਂਕਿ ਕੋਈ ਵੀ ਬੰਦਾ ਹੈ ਜੇ ਉਹ ਝਗੜਾਲੂ ਹੈ ਤਾਂ ਉਸ ਨਾਲ ਕੋਈ ਗੱਲ ਕਰਨੀ ਲਾਇਕ ਨਹੀਂ ਕਰਦਾ, ਪਰ ਜੇ ਕੋਈ ਬਹੁਤ ਮਿਲਣਸਾਰ ਹੈ, ਬਹੁਤ ਧਾਰਮਿਕ ਗੱਲਾਂ ਕਰਦਾ ਹੈ, ਧਰਮ ਦਾ ਗਿਆਨ ਦਿੰਦਾ ਹੈ, ਤਾਂ ਸਾਨੂੰ ਉਸ ਕੋਲੋਂ ਉੱਠ ਕੇ ਜਾਣ ਨੂੰ ਜੀਅ ਨਹੀਂ ਕਰਦਾ ਹੈ। ਇਸ ਕਰਕੇ ਇੱਥੇ ਵੀ ਇਹੀ ਕਹਿ ਰਹੇ ਕਿ ਸਾਨੂੰ ਆਪਣੇ ਮੂਲ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਹੀ ਸਮਾਂ ਹੈ। ਇਹ ਤੇਰਾ ਅਵਸਰ, ਇਹ ਤੇਰੀ ਵਾਰ, ਘਟ ਹੀ ਭੀਤਰ ਦੇਖ ਵਿਚਾਰ। ਤਿਸੇ ਵਿਸਾਰੇ ਮੁਗਧ ਅਜਾਨ। ਪਰ ਇਹ ਅਜਾਨ ਨਾ ਸਮਝ ਹੋਣ ਕਰਕੇ ਇਸਨੇ ਉਸ ਨੂੰ ਵਿਸਾਰਿਆ ਹੋਇਆ ਹੈ, ਇਸੇ ਹੀ ਕਰਕੇ ਇਸ ਨੂੰ ਖੁਆਰੀ ਹੈ, ਕਿਉਂਕਿ ਹਰ ਵਿਸਰਤ ਤੇਰੇ ਗੁਣ ਗਲਿਆ। ਸੱਚ ਨੂੰ ਛੱਡਣ ਕਰਕੇ ਇਸ ਦੇ ਗੁਣ ਗਲ ਗਏ ਹਨ ਤੇ ਇਹ ਅਸ਼ਾਂਤ ਹੈ। ਇਸ ਕਰਕੇ ਇਸ ਨੂੰ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਨ ਦੀ ਲੋੜ ਹੈ, ਤਾਂ ਕਿ ਇਸ ਦਾ ਜਿਹੜਾ ਮਨ ਹੈ ਫਿਰ ਦੁਬਾਰਾ ਖਿੜਿਆ ਹਰਿਆ ਬਾਗ ਹੋ ਜਾਏ। ਸਦਾ ਸਦਾ ਇਹ ਭੂਲਨਹਾਰ, ਨਾਨਕ ਰਾਖਨ ਹਾਰ ਅਪਾਰ।
ਇਹ ਜਿਹੜਾ ਜੀਵ ਹੈ, ਨਾ ਸਮਝ ਹੈ, ਇਹ ਹਮੇਸ਼ਾ ਹੀ ਭੁੱਲਦਾ ਰਹਿੰਦਾ ਹੈ। ਜਦੋਂ ਇਹ ਆਉਂਦਾ ਤਾਂ ਇਸ ਨੂੰ ਪਤਾ ਹੁੰਦਾ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ ਲਈ, ਪਰ ਸੰਸਾਰ ਵਿੱਚ ਜਿਹੜਾ ਇਹਨੂੰ ਗਿਆਨ ਮਿਲ ਜਾਂਦਾ ਹੈ ਉਹਦੇ ਨਾਲ ਇਹ ਕਰਕੇ ਇੱਥੇ ਸੰਸਾਰ ਦੇ ਰਸਾਂ ਕਸਾਂ ਵਿੱਚ ਫਸ ਜਾਂਦਾ ਹੈ ਅਤੇ ਹਰੇਕ ਵਾਰ ਆਪਣੇ ਅਸਲੀ ਕੰਮ ਤੋਂ ਇਹ ਵਾਂਝਾ ਰਹਿ ਜਾਂਦਾ, ਭਾਵ ਆਤਮ ਗਿਆਨ ਤੋਂ ਵਾਂਝਾ ਰਹਿ ਜਾਂਦਾ ਹੈ। ਇਸ ਲਈ ਨਾਨਕ ਜੀ ਉਪਦੇਸ਼ ਕਰਦੇ ਹਨ ਕਿ ਤੈਨੂੰ ਉਸ ਰਾਖਣਹਾਰ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਮੰਗਣੀ ਚਾਹੀਦੀ ਹੈ, ਤਾਂ ਕਿ ਤੂੰ ਇਸ ਜਿਹੜਾ ਹਰੇਕ ਵਾਰ ਭੁੱਲ ਜਾਂਦਾ ਹੈ ਕਿ ਤਾਂ ਕਿ ਤੂੰ ਉਸ ਦੀ ਜੇ ਸੇਵਾ ਕਰੇਂਗਾ, ਭਾਵ ਸ਼ਬਦ ਦੀ ਵਿਚਾਰ ਕਰੇਂਗਾ, ਤਾਂ ਤੂੰ ਹਮੇਸ਼ਾ ਹੀ ਤੈਨੂੰ ਸ਼ਬਦ ਤੋਂ ਇਹੋ ਗਿਆਨ ਮਿਲੇਗਾ ਕਿ ਤੈਨੂੰ ਉਸ ਨੂੰ ਯਾਦ ਕਰਨਾ ਚਾਹੀਦਾ, ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ ਤੇ ਇਸ ਨਾਲ ਤੂੰ ਇਹ ਜਿਹੜੀ ਭੁੱਲ ਕਰਦਾ ਉਸ ਤੋਂ ਤੂੰ ਬਚ ਸਕਦਾ ਹੈ। ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋਡ ਝੂਠ ਸੰਗ ਮਚੈ। ਭਾਵ ਤੂੰ ਗੁਰ ਕਾ ਸ਼ਬਦ ਰਤਨ ਹੈ, ਹੀਰੇ ਦੇ ਜੜਾਓ। ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਹਨਾਂ ਨੂੰ ਰਤਨ ਕਿਹਾ ਗਿਆ ਹੈ। ਉਹ ਰਤਨਾਂ ਨੂੰ ਤਾਂ ਛੱਡਿਆ ਹੋਇਆ ਹੈ, ਪਰ ਮਾਇਆ ਦੇ ਕੰਮਾਂ ਵਿੱਚ ਲੱਗਿਆ ਹੋਇਆ ਹੈ, ਰਚਿਆ ਮਿਚਿਆ ਹੋਇਆ ਹੈ। ਇਸ ਕਰਕੇ ਤੂੰ ਸੱਚ ਨੂੰ ਛੱਡਿਆ ਹੋਇਆ ਹੈ ਅਤੇ ਝੂਠ ਦੇ ਪਿੱਛੇ, ਭਾਵ ਮਾਇਆ ਦੇ ਪਿੱਛੇ ਭੱਜ ਰਿਹਾ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਸੋ ਦੂਰ ਪ੍ਰਾਨੇ। ਹੁਣ ਜਿਹੜੀ ਚੀਜ਼ ਛੱਡ ਜਾਣੀ ਹੈਗੀ ਉਹਨੂੰ ਇਹ ਸਦਾ ਰਹਿਣ ਵਾਲੀ ਮੰਨਦਾ ਹੈ, ਤੇ ਜਿਹੜੀ ਚੀਜ਼ ਇਹਦੇ ਨਾਲ ਜਾਣ ਵਾਲੀ ਹੈ ਉਸ ਨੂੰ ਇਹ ਅੱਖੋਂ ਪਰੋਖੇ ਕੀਤਾ ਹੋਇਆ ਕਿ ਅਜੇ ਇਸ ਦੀ ਜ਼ਰੂਰਤ ਨਹੀਂ ਹੈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਭਾਵ ਕਿ ਜਿਹੜਾ ਦਿਨ ਆਇਆ ਉਹਨੇ ਜਾਣਾ ਹੀ ਹੈਗਾ, ਤੇ ਇੱਥੋਂ ਇੱਥੇ ਕਿਸੇ ਨੇ ਹਮੇਸ਼ਾ ਲਈ ਜਾਂ ਸਦਾ ਲਈ ਰਹਿਣਾ ਨਹੀਂ ਹੈਗਾ, ਇੱਥੋਂ ਜਾਣਾ ਹੀ ਪੈਣਾ ਹੈ। ਇਸ ਲਈ ਇਸ ਨੂੰ ਆਪਣੇ ਆਪੇ ਦੇ ਗਿਆਨ ਲੈਣ ਦੀ ਜ਼ਰੂਰਤ ਹੈ, ਇਸ ਕੰਮ ਵੱਲ ਧਿਆਨ ਦੇਣ ਦੀ ਲੋੜ ਹੈ। ਛੋੜ ਰਜਾਈ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰਹਰੈ। ਭਾਵ ਜਿਹੜਾ ਸੰਸਾਰੀ ਚੀਜ਼ਾਂ ਹੈਗੀਆਂ ਜਾਂ ਸੰਸਾਰ ਦਾ ਗਿਆਨ ਹੈ, ਉਹਦੇ ਵਿੱਚ ਹੀ ਇਹ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੈ, ਉਹਦੇ ਹੀ ਪਿੱਛੇ ਭੱਜ ਰਿਹਾ ਹੈ। ਪਰ ਜਿਹੜਾ ਗਿਆਨ ਇਹਦੇ ਨਾਲ ਆਤਮ ਗਿਆਨ, ਜਿਹੜਾ ਸੱਚ ਦਾ ਗਿਆਨ ਹੈ, ਉਹ ਜਾਣ ਵਾਲਾ ਹੈ, ਉਹਦੇ ਵੱਲੋਂ ਮੂੰਹ ਮੋੜਿਆ ਹੈ, ਉਸ ਕੰਮ ਨੂੰ ਇਹਨੇ ਪਿੱਛੇ ਛੱਡਿਆ ਹੋਇਆ ਹੈ। ਚੰਦਨ ਲੇਪ ਉਤਾਰੇ ਧੋਏ, ਗਰਤਬ ਪ੍ਰੀਤ ਭਸਮ ਸੰਗ ਹੋਏ। ਕਿ ਜਿਸ ਤਰ੍ਹਾਂ ਜਿਹੜੀ ਚੰਦਨ ਲੇਪ ਹੈ, ਭਾਵ ਗੁਰਬਾਣੀ ਦਾ ਉਪਦੇਸ਼ ਹੈ, ਉਸ ਨੂੰ ਸੁਣ ਲੈਂਦਾ ਹੈ ਤੇ ਜਦੋਂ ਮੰਨਦਾ ਨਹੀਂ ਤਾਂ ਸਮਝ ਲਓ ਵੀ ਇਸਨੇ ਜਿਵੇਂ ਚੰਦਨ ਦੀ ਲੇਪ ਲਾਈ ਹੋਵੇ ਤਾਂ ਬਾਅਦ ਤੇ ਧੋ ਕੇ ਉਹਨੂੰ ਉਤਾਰ ਦਿੱਤਾ ਹੈ। ਜਾਂ ਇਹ ਕਹਿ ਇਉਂ ਕਹਿ ਲਓ ਕਿ ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਦਾ, ਨਿਤਨੇਮ ਕਰਦਾ ਹੈ, ਪਰ ਜਦੋਂ ਦਿਨ ਵਿੱਚ ਵਿਚਰਦਾ ਹੈ ਤਾਂ ਉਸਦੀ ਇੱਕ ਵੀ ਝਲਕ ਉਸਦੇ ਵਿਵਹਾਰ ਵਿੱਚੋਂ ਨਜ਼ਰ ਨਹੀਂ ਆਉਂਦੀ। ਤਾਂ ਇਸ ਦਾ ਮਤਲਬ ਇਹ ਹੈ ਕਿ ਉਸਨੇ ਜੋ ਵੀ ਸਵੇਰੇ ਕੀਤਾ ਹੈ ਉਸਨੂੰ ਧੋ ਦਿੱਤਾ ਹੈ। ਗਰਤ ਪ੍ਰੀਤ ਭਸਮ ਸੰਗ ਹੋਏ। ਇਹ ਤਾਂ ਇਸ ਤਰ੍ਹਾਂ ਗੱਲ ਹੈ ਕਿ ਜਿਵੇਂ ਜਿਹੜਾ ਗਧਾ ਹੈ ਉਹਦੀ ਜਿਹੜੀ ਪ੍ਰੀਤ ਆ ਉਹ ਸੁਆਹ ਦੇ ਨਾਲ ਹੁੰਦੀ ਹੈ, ਕਿਉਂਕਿ ਉਸਨੂੰ ਜਿਵੇਂ ਉਹ ਜਦ ਉਹਨੂੰ ਜਦੋਂ ਪਸੀਨਾ ਆਉਂਦਾ ਹੈ ਤਾਂ ਉਹ ਸੁਆਹ ਵਿੱਚ ਲਿਟਦਾ ਹੈ। ਹੁਣ ਇੱਥੇ ਗੱਲ ਬੜੀ ਡੂੰਘੀ ਕਹੀ ਗਈ ਹੈ, ਜਿਵੇਂ ਕਿ ਬਾਬਾ ਸ੍ਰੀ ਚੰਦ ਸੀ, ਘਰ ਵਿੱਚ ਉਹਨਾਂ ਨੂੰ ਸੱਚ ਦਾ ਗਿਆਨ ਮਿਲ ਰਿਹਾ ਸੀ, ਪਰ ਉਹਨਾਂ ਨੇ ਸੱਚ ਦੇ ਗਿਆਨ ਨੂੰ ਛੱਡ ਕੇ ਜੋਗੀਆਂ ਤੋਂ ਮੰਦਰ ਪਵਾ ਕੇ ਸੁਆਹ ਮਲ ਲਈ। ਹੁਣ ਇੱਥੇ ਕੋਈ ਗਧੇ ਨੂੰ ਨਾ ਹੀ ਨਲਾਉਂਦਾ ਹੈ ਤੇ ਨਾ ਹੀ ਗਧੇ ਨੂੰ ਕੋਈ ਚੰਦਨ ਲਾਉਂਦਾ ਹੈ। ਹੁਣ ਇਸ ਤਰ੍ਹਾਂ ਗੁਰਬਾਣੀ ਵਿੱਚ ਬਹੁਤ ਹੀ ਡੂੰਘੇ ਭਾਵ ਹੁੰਦੇ ਹਨ, ਜਾਂ ਵਾਹਿਗੁਰੂ ਦਾ ਜਪ ਵੀ ਕਰਦਾ ਹੈ, ਪਰ ਬਾਅਦ ਵਿੱਚ ਫਿਰ ਉਹ ਝੂਠ ਫਰੇਬ ਦਾ ਹੀ ਕੰਮ ਕਰਦਾ ਹੈ। ਤਾਂ ਇਸ ਤਰ੍ਹਾਂ ਇਹ ਉਹਦਾ ਜਿਹੜੀ ਜ਼ਿੰਦਗੀ ਹੈ, ਜਿਹੜੀ ਲਾਈਫ ਹੈ, ਉਹ ਤਾਂ ਖੋਤੇ ਦੀ ਤਰ੍ਹਾਂ ਹੈ, ਜਿਵੇਂ ਉਹ ਸਵੇਰ ਨੂੰ ਉਹਨੇ ਤੁਸੀਂ ਉਹਨੂੰ ਨਲਾਇਆ ਹੋਵੇ ਤੇ ਬਾਅਦ ਵਿੱਚ ਉਹ ਭਸਮ ਜਾਂ ਸੁਆਹ ਮਲ ਲਵੇ। ਸਾਨੂੰ ਗੁਰਬਾਣੀ ਤੋਂ ਉਪਦੇਸ਼ ਲੈ ਕੇ, ਸੁਣ ਕੇ, ਮੰਨ ਕੇ ਆਪਣੇ ਜੀਵਨ ਵਿੱਚ ਉਸ ਨੂੰ ਵਿਵਹਾਰ ਵਿੱਚੋਂ ਨਜ਼ਰ ਆਉਣ ਦੀ ਲੋੜ ਹੈਗੀ ਆ, ਮਾਡਲ ਬਣ ਕੇ ਦਿਖਾਲਣ ਦੀ ਲੋੜ ਹੈਗੀ ਆ। ਪਰ ਜਿਹੜੇ ਸਿੱਖਾਂ ਦੇ ਅੱਜ ਕੱਲ੍ਹ ਕੰਮ ਨਜ਼ਰ ਆ ਰਹੇ ਹਨ, ਉਹਨਾਂ ਤੋਂ ਤਾਂ ਇਹ ਹੀ ਸਿੱਧ ਹੁੰਦਾ ਹੈ ਜਿਵੇਂ ਕਿ ਗੁਰਬਾਣੀ ਦੇ ਵਾਕ ਵਿੱਚ ਇਹ ਬਿਆਨ ਕੀਤਾ ਗਿਆ ਹੈ, ਅੰਧ ਕੂਪ ਮੈਂ ਪਤਤ ਬਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਇਹ ਤਾਂ ਅੰਨਾ ਖੂਹਾ ਅੰਨਾ ਖੂਹ ਹੈ ਅਤੇ ਗੁਰਬਾਣੀ ਦਾ ਵਿਰੋਧ ਕਰਕੇ ਜਾਂ ਹੁਕਮ ਦਾ ਵਿਰੋਧ ਕਰਕੇ ਇਹ ਉਹਦੇ ਵਿੱਚ ਪਤਿਤ ਹੋ ਕੇ ਹੋਰ ਡੂੰਘੇ ਤੋਂ ਡੂੰਘੇ ਜਾ ਰਹੇ ਹਨ, ਹੁਕਮ ਦਾ ਵਿਰੋਧ ਕਰਨ ਕਰਕੇ। ਇਸ ਕਰਕੇ ਨਾਨਕ ਜੀ ਬੇਨਤੀ ਕਰਦੇ ਹਨ, ਹੇ ਦਿਆਲ ਪ੍ਰਭ, ਮੈਨੂੰ ਤਾਂ ਇਹਨਾਂ ਵਿੱਚੋਂ ਕੱਢ ਲੈ। ਪਰ ਬਾਕੀ ਲੋਕ ਜਿਹੜੇ ਹੈਗੇ ਆ ਹੁਕਮ ਦਾ ਵਿਰੋਧ ਕਰਕੇ ਇਹਦੇ ਵਿੱਚ ਹੋਰ ਡੂੰਘੇ ਤੋਂ ਡੂੰਘਾ ਜਾ ਰਹੇ ਹਨ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਹੁਣ ਉਹ ਉੱਪਰੋਂ ਤਾਂ ਲੋਕ ਮਾਨਸ ਕਹਾਉਂਦੇ ਹਨ ਕਿ ਮੈਂ ਮਾਨਸ ਹਾਂ, ਭਾਵ ਸੰਸਾਰੀ ਮਨੁੱਖ ਹਾਂ, ਪਰ ਉਹਨਾਂ ਦੀਆਂ ਕਰਤੂਤਾਂ ਜਦੋਂ ਦੇਖਦੇ ਹਾਂ ਤਾਂ ਪਸ਼ੂਆਂ ਵਰਗੀਆਂ ਹਨ। ਲੋਕ ਪ੍ਰਚਾਰਾ ਕਰੇ ਦਿਨ ਰਾਤ, ਕਿਉਂਕਿ ਉਹ ਪ੍ਰਚਾਰ ਤਾਂ ਸੱਚ ਦਾ ਕਰਨ ਦੀ ਕੋਸ਼ਿਸ਼ ਕਰਦੇ ਹਨ ਦਿਨ ਰਾਤ, ਭਾਵ ਹਮੇਸ਼ਾ ਹੀ, ਜਾਂ ਕਹਿ ਲਓ ਕਿ ਉਹਨਾਂ ਦੇ ਵਿੱਚ ਦੁਵਿਧਾ ਹੋਣ ਕਰਕੇ ਉਹ ਕਦੀ ਸੱਚ ਦੀ ਗੱਲ ਕਰ ਜਾਂਦੇ ਤੇ ਕਦੀ ਝੂਠ ਦੀ ਗੱਲ ਕਰ ਜਾਂਦੇ, ਪਰ ਜਦੋਂ ਉਹਨਾਂ ਦੇ ਵਿਵਹਾਰ ਵੱਲ ਦੇਖਦੇ ਹਾਂ ਤਾਂ ਉਹ ਬਿਲਕੁਲ ਹੀ ਉਹਦੇ ਉਲਟ ਹੈ। ਜਿਵੇਂ ਕਿ ਉਪਦੇਸ਼ ਸੱਚ ਦਾ ਕਰਦੇ ਆ ਪਰ ਅੰਦਰ ਉਹਨਾਂ ਦੇ ਝੂਠ ਹੈਗੀ ਹੈ। ਜਿਵੇਂ ਕਿ ਆਨੰਦ ਸਾਹਿਬ ਵਿੱਚ ਹੈ, ਬਾਹਰੋਂ ਤਾਂ ਨਿਰਮਲ ਅੰਦਰੋਂ ਮੈਲੇ, ਭਾਵ ਬਾਹਰੋਂ ਤਾਂ ਬੜਾ ਪਹਿਰਾਵਾ ਸੰਤਾਂ ਵਾਲਾ ਪਾਇਆ ਹੋਇਆ ਹੈ, ਪਰ ਜਦੋਂ ਉਹਨਾਂ ਦੇ ਕੰਮ ਦੇਖੋ ਤਾਂ ਉਹ ਸੰਸਾਰੀਆਂ ਤੋਂ ਵੀ ਥੱਲੇ ਆ ਗਿਆ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੇ ਛਪਾਇਆ। ਕਿਉਂਕਿ ਉਹਨਾਂ ਦੇ ਅੰਦਰ ਤਾਂ ਮੈਲ ਮਾਇਆ ਦੀ ਹੈ, ਭਾਵ ਮਾਇਆ ਦੀਆਂ ਇੱਛਾਵਾਂ ਹਨ, ਮਾਇਆ ਦੇ ਕੰਮਾਂ ਵਿੱਚ ਰੁਚੀ ਹੈ। ਭਾਵੇਂ ਉਹ ਜਿੰਨਾ ਮਰਜ਼ੀ ਛੁਪਾ ਲੈਣ, ਪਰ ਇਹ ਇਸ ਤਰ੍ਹਾਂ ਛੁਪਾਇਆ ਨਹੀਂ ਜਾ ਸਕਦਾ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੈ ਲੋਭ ਸਮਾਨ।
ਹੁਣ ਇਹ ਅੱਜ ਦੇ ਸੰਤਾਂ ਤੇ ਪੂਰੀ ਪੂਰੀ ਸਹੀ ਤਰ੍ਹਾਂ ਢੁਕਦੀ ਹੈ ਪੰਕਤੀ ਕਿ ਬਾਹਰੋਂ ਤਾਂ ਬੜੇ ਗਿਆਨ ਧਿਆਨ ਦੀਆਂ ਗੱਲਾਂ ਕਰਦੇ ਹਨ, ਪਰ ਅੰਦਰ ਇਹਨਾਂ ਦੇ ਮਾਇਆ ਦੀਆਂ ਇੱਛਾਵਾਂ ਹਨ, ਮਾਇਆ ਦੇ ਪਿੱਛੇ ਹੀ ਭੱਜੇ ਫਿਰਦੇ ਹਨ। ਇਸ ਕਰਕੇ ਇਹ ਸੱਚ ਨੂੰ ਇਹਨਾਂ ਨੇ ਛੱਡਿਆ ਹੋਇਆ ਹੈ ਤੇ ਮਾਇਆ ਨੂੰ ਫੜਿਆ ਹੋਇਆ ਹੈ, ਪਰ ਦਿਖਾਵਾ ਇਹ ਧਰਮ ਦਾ ਕਰਦੇ ਹਨ। ਜਿਵੇਂ ਕਿ dasam granth ਵਿੱਚ ਗੁਰਵਾਕ ਹੈ, ਭੇਖ ਦਿਖਾਵੈ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋ ਲੀਨ। ਇਹੋ ਜਿਹਿਆਂ ਦਾ ਤਾਂ ਇਹੋ ਹੀ ਹਾਲ ਹੋਏਗਾ ਕਿ ਜਿਹੜੇ ਬਾਹਰੋਂ ਭੇਖ ਸੱਚ ਦਾ ਜਾਂ ਸੰਤਾਂ ਵਾਲਾ ਬਣਾਇਆ ਹੋਇਆ ਹੈ, ਪ੍ਰਚਾਰਕਾਂ ਦਾ ਬਣਾਇਆ ਹੋਇਆ ਹੈ, ਪਰ ਅੰਦਰ ਜਿਹੜੀ ਹੈਗੀ ਆ ਲੋਭ ਆ ਕੁੱਤੇ ਵਾਲਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ ਕਿ ਕੁੱਤਾ ਰਾਜ ਬਹਾਲੀਏ ਚੱਕੀ ਚੱਟਣ ਜਾਏ। ਤੇ ਇਹ ਤਾਂ ਪੈਸੇ ਦੇ ਲਈ ਕੁਛ ਵੀ ਕਰਨ ਲਈ ਤਿਆਰ ਹੈ, ਸੱਚ ਨੂੰ ਵੇਚਣ ਦੇ ਲਈ ਤਿਆਰ ਹੈਗੇ ਆ, ਵੇਚੀ ਜਾਂਦੇ ਹਨ, ਕਿਉਂਕਿ ਸੱਚ ਦੀ ਗੱਲ ਤਾਂ ਕਰਦੇ ਨਹੀਂ, ਹੋਰ ਝੂਠਾ ਝੂਠ ਦਾ ਹੀ ਪ੍ਰਚਾਰ ਚੱਲ ਰਿਹਾ ਹੈਗਾ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਕਿਉਂਕਿ ਅੰਦਰ ਜਿਹੜਾ ਹੈਗਾ ਜਿਵੇਂ ਕੁੱਤੇ ਨੂੰ ਹੱਡੀ ਦੇ ਸਵਾਦ ਦੀ ਹੈ, ਇਵੇਂ ਇਹਨਾਂ ਨੂੰ ਮਾਇਆ ਦੇ ਮਾਇਆ ਦੀਆਂ ਇੱਛਾਵਾਂ ਹਨ, ਉਹਦੇ ਪਿੱਛੇ ਭੱਜਦੇ ਹਨ। ਅੰਤਰ ਅਗਨੀ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਦਾ। ਕਿਉਂਕਿ ਇਹਨਾਂ ਦੇ ਅੰਦਰ ਤਾਂ ਅੱਗ ਮਾਇਆ ਦੀ ਹੈਗੀ ਆ ਤੇ ਬਾਹਰ ਤਨ ਤੇ ਜਿਵੇਂ ਸੁਆਹ ਮਲੀ ਹੁੰਦੀ ਹੈ, ਵੀ ਅਸੀਂ ਮਾਇਆ ਨੂੰ ਛੱਡਿਆ ਹੋਇਆ। ਗਲ ਪਾਥਰ ਕੈਸੇ ਤਰੇ ਤਾ। ਹੁਣ ਗਲ ਵਿੱਚ ਜੇ ਕੋਈ ਪੱਥਰ ਪਾ ਕੇ ਕਹੇ ਕਿ ਸਮੁੰਦਰ ਨੂੰ ਮੈਂ ਪਾਰ ਚਲੇ ਜਾਣਾ ਹੈ, ਪਾਰ ਕਰ ਜਾਣਾ ਹੈ, ਤਾਂ ਨਹੀਂ ਕੀਤਾ ਜਾ ਸਕਦਾ। ਇਹ ਤਾਂ ਇਹੋ ਹੀ ਗੱਲ ਹੈ ਕਿ ਜਿੰਨਾ ਚਿਰ ਮਾਇਆ ਦੀਆਂ ਇੱਛਾਵਾਂ ਨੂੰ ਛੱਡਦੇ ਨਹੀਂ, ਉਨਾ ਚਿਰ ਆਪਾਂ ਨੂੰ ਸੱਚ ਦੀ ਸਮਝ ਨਹੀਂ ਆ ਸਕਦੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸਦ ਬਹਾਲੇ ਪਾਸ। ਜੇ ਕਿਸੇ ਦੇ ਅੰਦਰ ਸੱਚ ਦੇ ਗਿਆਨ ਲੈਣ ਦੀ ਇੱਛਾ ਹੋਵੇ ਤਾਂ ਹੀ ਉਸ ਨੂੰ ਆਪਣੇ ਕੋਲ ਪਰਮੇਸ਼ਰ ਬੁਲਾਉਂਦਾ ਹੈ, ਭਾਵ ਉਸ ਨੂੰ ਸੱਚ ਦਾ ਗਿਆਨ ਦਿੰਦਾ ਹੈ। ਜਾ ਕੇ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਤੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਜਿਸ ਦੇ ਅੰਦਰ ਸੱਚ ਦਾ ਗਿਆਨ ਪ੍ਰਗਟ ਹੋ ਜਾਂਦਾ ਹੈ, ਭਾਵ ਆਤਮ ਗਿਆਨ ਹੋ ਜਾਂਦਾ ਹੈ, ਆਪਣੇ ਆਪ ਆਪਣੇ ਆਪੇ ਨੂੰ ਸਮਝ ਲੈਂਦਾ ਹੈ, ਤੇ ਉਹ ਜਿਹੜੇ ਜਨ ਹੁੰਦੇ ਹਨ ਆਪਣੇ ਆਪ ਨੂੰ ਜਾਣਨ ਵਾਲੇ ਹੁੰਦੇ ਹਨ, ਉਹ ਜਾਗਰਤ ਅਵਸਥਾ ਵਿੱਚ ਰਹਿੰਦੇ ਹਨ ਅਤੇ ਹਮੇਸ਼ਾ ਹੀ ਹੁਕਮ ਵਿੱਚ ਚੱਲਦੇ ਹਨ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਮੰਨੇ ਹੁਕਮ ਸਭੇ ਗੁਣ ਗਿਆਨ। ਭਾਵ ਜੇ ਆਪਾਂ ਹੁਕਮ ਵਿੱਚ ਚੱਲੀਏ ਤਾਂ ਆਪਾਂ ਨੂੰ ਸਾਰੇ ਗੁਣਾਂ ਦਾ ਗਿਆਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।